Grewal ਸਾਹਿਬ, ਮੈਂ Punjabi Lok Channel ਦਾ ਸ਼ੁਕਰਗੁਜ਼ਾਰ ਹਾਂ ਜਿਹੜਾ ਗਰੀਬ ਲੋਕਾਂ ਦੀ ਆਵਾਜ਼ ਬਣਦਾ, ਸ਼ੁਰੂ ਤੋਂ ਬਣਦਾ ਆਇਆ ਵਾ ਤੇ ਅੱਜ ਵੀ ਆਣ ਕੇ ਬਣਿਆ। ਮੈਂ Punjabi Lok Channel ਦੇ ਮਾਧਿਅਮ ਰਾਹੀਂ ਖਾਸ ਕਰਕੇ ਪੰਜਾਬ ਦੇ ਜਿਹੜੇ ਅਨਪੜ੍ਹ ਵਿਚਾਰੇ ਲੋਕ ਨੇ ਪਿੰਡਾਂ ਦੇ, ਉਹਨਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਕਿ ਕਿਸੇ ਨੂੰ ਵੀ ਕਦੀ ਖਾਲੀ ਚੈੱਕ ਨਾ ਦੇਣ। ਸਿਆਣਿਆਂ ਨੇ ਇੱਕ ਕਹਾਵਤ ਬਣਾਈ ਆ ਕਿ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਸ਼ਾਹੂਕਾਰ ਫਾਈਨੈਂਸਰ ਜਿਹਨੂੰ ਆਪਾਂ ਕਹਿੰਦੇ ਇੰਗਲਿਸ਼ ਦੇ ਵਿੱਚ, ਉਹਨੇ ਇਹਨਾਂ ਲੋਕਾਂ ਦਾ ਖੂਨ ਪੀਸ ਖੂਨ ਪੀਤਾ ਹੋਇਆ ਵਾ। ਕਿਵੇਂ ਪੀਤਾ ਹੋਇਆ ਕਿ ਉਹ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਪਾਉਂਦਾ, ਦੁਕਾਨਾਂ ਦੇ ਉੱਤੇ ਇਸ਼ਤਿਹਾਰ ਸੁੱਟਦਾ, ਲੋਕਾਂ ਨੂੰ ਐਡ ਕਰਦਾ ਕਿ ਮੇਰੇ ਕੋਲ ਦਸ ਹਜ਼ਾਰ ਰੁਪਈਆ ਲਓ ਤੇ ਮੇਰੇ ਕੋਲ ਵਿਆਜ ਮੈਨੂੰ ਕਿਸ਼ਤਾਂ ਦੇ ਵਿੱਚ ਦਿਓ, ਆਪਣੀਆਂ ਲੋੜਾਂ ਪੂਰੀਆਂ ਕਰੋ। ਸ਼ਰਤ ਉਹਦੀ ਖਾਲੀ ਚੈੱਕ ਲੈਣ ਦੀ ਆ।
ਪਹਿਲਾਂ ਤੇ ਐਡ ਖਿਲਾਰਦਾ, ਕਹਿੰਦਾ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਵਾ ਦਿਆਂਗੇ, ਮੈਂਬਰ ਲਿਆਓ। ਫਿਰ ਪੈਸੇ ਲੈ ਕੇ ਫਿਰ ਸਾਡੇ ਚੈੱਕ ਨਹੀਂ ਵਾਪਸ ਕਰਦਾ ਤੇ ਉਲਟੇ ਜਿਹੜੇ ਸਾਡੇ ਤੇ ਮੇਰੇ ਤੇ ਡੇਢ ਲੱਖ ਦਾ ਲਾਇਆ ਜੀ ਚੈੱਕ।
ਇਹ ਕਹਿੰਦਾ ਮੇਰਾ ਚੌਦਾਂ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਰੁਪਈਆ ਬਕਾਇਆ ਰਹਿ ਗਿਆ ਸੀ, ਮੈਂ ਮੰਨਦਾ, ਪਰ ਕਹਿੰਦਾ ਇਹਦੀ ਮੇਰੀ ਸ਼ਰਤ ਇੱਕ ਇਹ ਸੀ ਕਿ ਮੇਰੇ ਚੈੱਕ ਦੇ ਜਾਓ ਤੇ ਦੋ ਹਜ਼ਾਰ ਰੁਪਈਆ ਆਪਣਾ ਲੈ ਜਾਓ। ਪਰ ਨਾ ਦੋ ਹਜ਼ਾਰ ਰੁਪਈਆ ਉਹਨੇ ਖੜਿਆ ਤੇ ਨਾ ਦੇ ਚੈੱਕ ਵਾਪਸ ਦਿੱਤੇ ਆ। ਕੋਰਟ ਦਾ ਸੰਮਣ ਇਹਨੂੰ ਆ ਗਿਆ ਕਿ ਸੱਠ ਹਜ਼ਾਰ ਰੁਪਈਆ ਦਾ ਚੈੱਕ ਭਰ ਕੇ ਖਾਲੀ ਤੇ ਕੋਰਟ ਦਾ ਸੰਮਣ ਆ ਗਿਆ।
Punjabi Lok Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਤੁਹਾਨੂੰ ਅਜਿਹੇ ਪਰਿਵਾਰਾਂ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨਾਲ ਕਿ ਠੱਗੀ ਹੋਈ ਹੈ, ਠੱਗੀ ਦਾ ਸ਼ਿਕਾਰ ਹੋਏ ਨੇ ਕਿਸੇ ਪ੍ਰਾਈਵੇਟ ਫਾਈਨੈਂਸਰ ਦੇ ਨਾਂ ਤੋਂ, ਜਿੱਥੋਂ ਕਿ ਉਹਨਾਂ ਨੇ ਦਸ ਹਜ਼ਾਰ ਰੁਪਏ ਲੈ ਕੇ ਚੌਦਾਂ ਚੌਦਾਂ ਹਜ਼ਾਰ ਰੁਪਏ ਜਿਹੜਾ ਰਕਮ ਉਹ ਦੇ ਰਹੇ ਨੇ। ਅਤੇ ਪੁੱਛ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਾਡੇ ਨਾਲ ਨੇ। ਕੀ ਇਹ ਸਾਰਾ ਮਾਮਲਾ, ਕਿਉਂ ਕਾਫੀ ਜਿਹੜੇ ਪਿੰਡਾਂ ਦੇ ਲੋਕ ਨੇ ਕਾਫੀ ਤਾਦਾਦ ਵਿੱਚ ਸਾਡੇ ਨਾਲ ਆਏ ਆ, ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ Punjabi Lok Channel ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਗਰੇਵਾਲ ਸਾਹਿਬ, ਮੈਂ Punjabi Lok Channel ਦਾ ਸ਼ੁਕਰਗੁਜ਼ਾਰ ਹਾਂ ਜਿਹੜਾ ਗਰੀਬ ਲੋਕਾਂ ਦੀ ਆਵਾਜ਼ ਬਣਦਾ, ਸ਼ੁਰੂ ਤੋਂ ਬਣਦਾ ਆਇਆ ਵਾ ਤੇ ਅੱਜ ਵੀ ਆਣ ਕੇ ਬਣਿਆ। ਮੈਂ Punjabi Lok Channel ਦੇ ਮਾਧਿਅਮ ਰਾਹੀਂ ਖਾਸ ਕਰਕੇ ਪੰਜਾਬ ਦੇ ਜਿਹੜੇ ਅਨਪੜ੍ਹ ਵਿਚਾਰੇ ਲੋਕ ਨੇ ਪਿੰਡਾਂ ਦੇ, ਉਹਨਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਕਿ ਕਿਸੇ ਨੂੰ ਵੀ ਕਦੀ ਖਾਲੀ ਚੈੱਕ ਨਾ ਦੇਣ। ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਕਿ ਇਹ ਜਿਹੜੇ ਗਰੀਬ ਲੋਕ ਨੇ ਜਿਨ੍ਹਾਂ ਨੂੰ ਅੱਜ ਰੋਟੀ ਖਾਣੀ, ਚਾਹ ਪੀਣੀ ਜਿਹੜੀ ਭੁੱਲੀ ਪਈ ਆ, ਇਸ ਲਈ ਇੰਨੇ ਹੈਗੇ ਨੇ ਜਿਹੜੀ ਆ ਜਿਹਨੂੰ ਕਹਿੰਦੇ ਟੈਨਸ਼ਨ ਚਿੰਤਾ ਦੇ ਵਿੱਚ ਨੇ, ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਪ੍ਰਧਾਨ ਸਾਹਿਬ, ਕੀ ਇਹ ਮਾਮਲਾ ਥੋੜ੍ਹਾ ਦੱਸੋ ਸੱਚਾਈ ਸਾਰਾ ਜਿਹੜਾ ਬਿਆਨ ਕਰਕੇ, ਕਿੱਥੋਂ ਦੀ ਹੈਗੀ ਹੈ ਫਾਈਨੈਂਸਰ ਆ, ਕੀ ਸਾਰਾ ਮਾਮਲਾ ਹੈ?
ਇਹ ਮਸਲਾ ਸਾਡੇ ਪਿਛਲੀ ਦਿਨੀ ਜੋ ਇੱਥੋਂ ਮਹਿਤੇ ਲਾਗੇ ਦੇ ਕੁਝ ਲੋਕ ਸਾਡੇ ਪਾਰਟੀ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਸਾਹਿਬ ਦੇ ਪਾਸ ਉਹਨਾਂ ਅਪਰੋਚ ਕੀਤੀ ਸੀ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਵੀ ਕਿਸੇ ਗਰੀਬ ਗੁਰਬੇ ਨਾਲ ਕੋਈ ਧੱਕਾ ਹੁੰਦਾ ਵਾ ਤਾਂ ਉਸ ਨੂੰ ਇੱਕ ਹੀ ਇਨਸਾਫ ਦੀ ਚਿਣਗ ਦਿਖਦੀ ਆ, ਲੋਕ ਇਨਸਾਫ ਪਾਰਟੀ ਪ੍ਰਧਾਨ ਸਿਮਰਜੀਤ ਸਿੰਘ ਬੈਂਸ। ਤੇ ਬੈਂਸ ਸਾਹਿਬ ਨੇ ਮੈਨੂੰ ਫੋਨ ਕੀਤਾ ਕਿ ਇਹਨਾਂ ਦੀ ਤੁਸੀਂ ਖਾ ਗੱਲ ਗੱਲਬਾਤ ਸੁਣ ਕੇ ਤੇ ਐਸ ਐਸ ਪੀ ਸਾਹਿਬ ਨੂੰ ਮਿਲਣਾ। ਜੋ ਸਾਡੇ ਧਿਆਨ ਵਿੱਚ ਆਇਆ, ਇਹਨਾਂ ਨੇ ਸਾਨੂੰ ਐਫੀਡੇਵਿਟ ਵੀ ਦਿੱਤਾ ਵਾ ਕਿ ਇੱਕ ਮਹਿਤੇ ਏਰੀਏ ਦੇ ਵਿੱਚ ਇੱਕ ਕੋਈ ਏਜੰਟ ਆ, ਫਾਈਨੈਂਸਰ ਹੈਗਾ ਜਿਹਨੂੰ ਆਪਾਂ ਸ਼ਾਹੂਕਾਰ ਕਹਿੰਦੇ ਹੁੰਦੇ ਸਾਂ ਪਹਿਲਾਂ, ਉਹ ਅੱਜ ਫਾਈਨੈਂਸਰ ਫਾਈਨੈਂਸ਼ੀਅਲ ਸ਼ਾਹੂਕਾਰ ਤੋਂ ਬਿਨਾਂ ਜਿਹੜਾ ਪੰਜਾਬ ਦੇ ਸਮਾਜ ਜਿਹੜੇ ਪੇਂਡੂ ਲੋਕ ਉਹਨਾਂ ਦਾ ਗੁਜ਼ਾਰਾ ਨਹੀਂਗਾ, ਕਿਉਂਕਿ ਸਿਆਣਿਆਂ ਨੇ ਇੱਕ ਕਹਾਵਤ ਬਣਾਈ ਆ ਕਿ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਪਰ ਉਹ ਸ਼ਾਹੂਕਾਰ ਜਿਹੜਾ ਵਾ ਥੋੜ੍ਹਾ ਜਿਹਾ ਦਿਆਲੂ ਹੋਵੇ, ਥੋੜ੍ਹਾ ਜਿਹਾ ਦੀਨ ਧਰਮ ਵਾਲਾ ਹੋਵੇ, ਲੋਕਾਂ ਦੀ ਗਰੀਬ ਗੁਰਬਿਆਂ ਦੀ ਬਾਂਹ ਫੜੇ। ਬੜੇ ਫਾਈਨਾਂਸਰ ਹੈਗੇ ਨੇ ਅੱਜ ਵੀ ਜਿਹੜੇ ਪਿੰਡਾਂ ਦੇ ਵਿੱਚ ਲੋਕਾਂ ਦੇ ਦੁੱਖ ਸੁੱਖ ਵੇਲੇ, ਕਿਸੇ ਬੱਚੇ ਦਾ ਇਲਾਜ ਕਰਾਉਣ ਵੇਲੇ, ਵਿਆਹ ਸ਼ਾਦੀ ਵੇਲੇ, ਕੋਈ ਕੋਠਾ ਮਠੜਾ ਪਾਉਣ ਵੇਲੇ ਲੋਕਾਂ ਦੇ ਕੰਮ ਆਉਂਦੇ ਨੇ, ਉਹਨਾਂ ਦੇ ਅਸੀਂ ਧੰਨਵਾਦੀ ਹਾਂ। ਪਰ ਜਿਹੜਾ ਇਹੋ ਜਿਹਾ ਸ਼ਾਹੂਕਾਰ ਫਾਈਨਾਂਸਰ ਜਿਹਨੂੰ ਆਪਾਂ ਕਹਿੰਦੇ ਇੰਗਲਿਸ਼ ਦੇ ਵਿੱਚ, ਉਹਨੇ ਇਹਨਾਂ ਲੋਕਾਂ ਦਾ ਖੂਨ ਪੀਸ ਖੂਨ ਪੀਤਾ ਹੋਇਆ ਵਾ। ਕਿਵੇਂ ਪੀਤਾ ਹੋਇਆ ਕਿ ਉਹ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਪਾਉਂਦਾ, ਦੁਕਾਨਾਂ ਦੇ ਉੱਤੇ ਇਸ਼ਤਿਹਾਰ ਸੁੱਟਦਾ, ਲੋਕਾਂ ਨੂੰ ਐਡ ਕਰਦਾ ਕਿ ਮੇਰੇ ਕੋਲ ਦਸ ਹਜ਼ਾਰ ਰੁਪਈਆ ਲਓ ਤੇ ਮੇਰੇ ਕੋਲ ਵਿਆਜ ਮੈਨੂੰ ਕਿਸ਼ਤਾਂ ਦੇ ਵਿੱਚ ਦਿਓ, ਆਪਣੀਆਂ ਲੋੜਾਂ ਪੂਰੀਆਂ ਕਰੋ। ਇੱਥੇ ਵਿੱਚ ਕੁਝ ਇਹੋ ਜਿਹੇ, ਇੱਥੇ ਬੀਬੀ ਇੱਕ ਆਈ ਆ, ਉਹਦੇ ਬੇਟੇ ਦਾ ਕੋਠੇ ਤੋਂ ਡਿੱਗ ਕੇ ਉਹਦੇ ਸੱਟ ਲੱਗ ਗਈ, ਉਹਨੇ ਆਪਰੇਟ ਕਰਾਉਣਾ ਸੀਗਾ ਤੇ ਉਹਨੇ ਆਪਣੀ ਲੋੜ ਨੂੰ ਉਹਨੇ ਕੋਈ ਵੇਖਿਆ ਨਹੀਂ, ਚਾਖਿਆ ਨਹੀਂ, ਦਸ ਹਜ਼ਾਰ ਰੁਪਈਆ ਲੈ ਲਿਆ ਤੇ ਉਹਨੂੰ ਉਹਦੇ ਬਦਲੇ ਖਾਲੀ ਚੈੱਕ ਦੇ ਦਿੱਤਾ। ਸ਼ਰਤ ਉਹਦੀ ਖਾਲੀ ਚੈੱਕ ਲੈਣ ਦੀ ਆ। ਖਾਲੀ ਚੈੱਕ ਲੈ ਕੇ ਆਪਣੇ ਪੰਜਾਬ ਦੇ ਲੋਕ ਜਿਹੜੇ ਖਾਸ ਕਰਕੇ ਅਨਪੜ੍ਹ ਲੋਕ ਪਿੰਡਾਂ ਦੇ, ਉਹ ਖਾਲੀ ਚੈੱਕ ਨੂੰ ਇੱਕ ਸਿਰਫ ਪੇਪਰ ਦਾ ਟੁਕੜਾ ਸਮਝਦੇ ਆ। ਉਹਨਾਂ ਨੂੰ ਪਤਾ ਨਹੀਂਗਾ ਕਿ ਇਹਦੇ ਉੱਤੇ ਕੀ ਇਹਦੀ ਸਾਨੂੰ ਜਿਹੜੀ ਆ ਕੱਲ੍ਹ ਨੂੰ ਸਾਨੂੰ ਕੀ ਭੁਗਤਣਾ ਪੈਣਾ ਇਹਦੇ ਬਦਲੇ। ਉਹਨਾਂ ਦੇ ਦਿੱਤਾ ਦਸ ਹਜ਼ਾਰ ਰੁਪਈਆ ਪੇ ਕਰਕੇ ਵਸੂਲੀ ਚੌਦਾਂ ਹਜ਼ਾਰ ਰੁਪਏ ਦੀ ਕਰ ਲਈ ਆ, ਚਾਰ ਹਜ਼ਾਰ ਰੁਪਈਆ ਵਿਆਜ ਲੈ ਲਿਆ ਵਾ, ਪਰ ਉਹਨਾਂ ਦਾ ਨਾ ਚੈੱਕ ਮੋੜਿਆ, ਜਿਹੜੀਆਂ ਉਹਨਾਂ ਦੀਆਂ ਕਈਆਂ ਦੀਆਂ ਪਾਸਬੁੱਕਾਂ ਵੀ ਵਾਪਸ ਲੈ ਲਈਆਂ ਵਾ। ਇਹ ਬਹਾਨਾ ਬਣਾ ਕੇ ਕਿ ਤੁਹਾਡਾ ਮੈਂ ਨਵਾਂ ਕੇਸ ਕਰ ਦਿੰਦਾ ਵਾ ਤੇ ਜਿਹੜੀ ਚੈੱਕ ਆ, ਚੈੱਕ ਜਿਹੜੀ ਤੁਹਾਡੀ ਪਾਸਬੁੱਕ ਆ ਉੱਪਰ ਦਫ਼ਤਰ ਚੈੱਕ ਹੋਣ ਜਾਣੀ ਆ। ਉਹ ਵਿਚਾਰੇ ਮਜ਼ਦੂਰ ਲੋਕ, ਗਰੀਬ ਤੇ ਅਨਪੜ੍ਹ ਵਿਚਾਰੇ ਆਪਣੀ ਪਾਸਬੁੱਕ ਉਡੀਕਦੇ ਆ, ਚੈੱਕ ਬੁੱਕ ਉਡੀਕਦੇ ਆ, ਓਨੇ ਚਿਰ ਨੂੰ ਉਹਨਾਂ ਨੂੰ ਸੰਮਣ ਆ ਜਾਂਦਾ ਵਾ ਕਿ ਤੁਸੀਂ ਸਾਨੂੰ ਲੱਖ ਰੁਪਈਆ ਦੇਣਾ। ਜਿਹੜੀ ਪਾ ਜਿਹੜਾ ਜਦੋਂ ਉਹਨਾਂ ਨੂੰ ਚੈੱਕ ਦਸ ਹਜ਼ਾਰ ਦਾ ਜਾਰੀ ਹੋਇਆ, ਜਿਹੜੀ ਪੇਮੈਂਟ ਬੈਂਕ ਰਾਹੀਂ ਇਹਨਾਂ ਨੇ ਵਸੂਲ ਕੀਤੀ ਆ ਲਾਭਪਾਤਰੀਆਂ ਨੇ ਜਾਂ ਇਹਨਾਂ ਨੇ ਜਿਹੜੇ ਕਰਜ਼ਾਈ ਲੋਕ ਨੇ ਵਿਚਾਰੇ, ਤੇ ਜਿਹੜਾ ਲੱਖ ਰੁਪਈਆ ਕਿੱਥੇ ਆਇਆ ਇਹਨਾਂ ਨੂੰ? ਜਿਹੜਾ ਲੱਖ ਰੁਪਈਆ ਦਾ ਚੈੱਕ ਲਾਇਆ ਗਿਆ ਉਹ ਕਿਹੜੇ ਖਾਤੇ 'ਚ ਪਾਇਆ ਉਹਨੇ? ਉਹ ਪੇਸ਼ ਤੇ ਕਰੇ ਕਿਸੇ ਕੋ। ਹੁਣ ਜਿੱਦਾਂ ਇਹ ਜੋਧਾ ਸਿੰਘ ਆ ਬਿਆਸ ਤੋਂ, ਵਜ਼ੀਰ ਭੁੱਲਰ ਤੋਂ, ਇਹ ਕਹਿੰਦਾ ਮੇਰਾ ਚੌਦਾਂ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਰੁਪਈਆ ਬਕਾਇਆ ਰਹਿ ਗਿਆ ਸੀ, ਮੈਂ ਮੰਨਦਾ, ਪਰ ਕਹਿੰਦਾ ਇਹਦੀ ਮੇਰੀ ਸ਼ਰਤ ਇੱਕ ਇਹ ਸੀ ਕਿ ਮੇਰੇ ਚੈੱਕ ਦੇ ਜਾਓ ਤੇ ਦੋ ਹਜ਼ਾਰ ਰੁਪਈਆ ਆਪਣਾ ਲੈ ਜਾਓ। ਪਰ ਨਾ ਦੋ ਹਜ਼ਾਰ ਰੁਪਈਆ ਉਹਨੇ ਖੜਿਆ ਤੇ ਨਾ ਦੇ ਚੈੱਕ ਵਾਪਸ ਦਿੱਤੇ ਆ। ਕੋਰਟ ਦਾ ਸੰਮਣ ਇਹਨੂੰ ਆ ਗਿਆ ਕਿ ਸੱਠ ਹਜ਼ਾਰ ਰੁਪਈਏ ਦਾ ਚੈੱਕ ਭਰ ਕੇ ਖਾਲੀ ਤੇ ਕੋਰਟ ਦਾ ਸੰਮਣ ਆ ਗਿਆ। ਹੁਣ ਕੋਰਟ ਦਾ ਸੰਮਣ ਜਦੋਂ ਆਉਂਦਾ ਵਾ, ਆਪਣੇ ਵਿਚਾਰੇ ਲੋਕ ਜਿਹੜੇ ਅਵੇਅਰ ਨਹੀਂ ਹੈਗੇ, ਅੱਧਿਆਂ ਦਾ ਉੱਦਾਂ ਦਾ ਉੱਦਾਂ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ ਕੋਰਟ ਦਾ ਸੰਮਣ ਵੇਖ ਕੇ ਕਿ ਸਾਡੇ ਨਾਲ ਕੀ ਬੀਤੀ ਆ। ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਆਪਣੀ ਸੁਝਦੀ ਔੜਦੀ ਨਹੀਂ ਆ। ਤੇ ਸਿਮਰਜੀਤ ਸਿੰਘ ਬੈਂਸ ਸਾਹਿਬ ਦੇ ਪਾਸ ਇਹ ਗਏ ਆ, ਉਹਨਾਂ ਨੇ ਇਹਨਾਂ ਦੀ ਬਾਂਹ ਫੜੀ ਆ ਤੇ ਪੁਲਿਸ ਪ੍ਰਸ਼ਾਸਨ ਨੂੰ ਅੱਜ ਅਸੀਂ ਐਸ ਪੀ ਡੀਪ ਸਾਹਿਬ ਸਾਨੂੰ ਮਿਲੇ ਆ, ਐਸ ਐਸ ਪੀ ਸਾਹਿਬ ਨਹੀਂ ਮਿਲੇ। ਉਹਨਾਂ ਨੇ ਇਹਨਾਂ ਸਾਰਿਆਂ ਨੂੰ ਇਕੱਲੇ ਇਕੱਲੇ ਦੀ ਗੱਲਬਾਤ ਸੁਣ ਕੇ ਵਰਬਲੀ ਇਹਨਾਂ ਨੂੰ ਪੂਰਾ ਭਰੋਸਾ ਦਿੱਤਾ ਵਾ ਤੇ ਡੀ ਐਸ ਪੀ ਜੰਡਿਆਲਾ ਤੇ ਐਸ ਐਚ ਓ ਮਹਿਤਾ ਦੀ ਟੀਮ ਬਣਾ ਕੇ ਡਿਊਟੀ ਲਾਈ ਆ ਕਿ ਇਸ ਸਾਰੇ ਮਸਲੇ ਦੀ ਇਨਵੈਸਟੀਗੇਸ਼ਨ ਕਰਕੇ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਰਿਪੋਰਟ ਆ ਉਹ ਜੱਜ ਸਾਹਿਬ ਜਿਹੜੇ ਮਾਨਯੋਗ ਹੈਗੇ ਨੇ ਬਟਾਲਾ ਅਦਾਲਤ ਦੇ ਵਿੱਚ ਜਿੱਥੇ ਚੈੱਕ ਲੱਗੇ ਹੋਏ ਨੇ ਉੱਥੇ ਉਹ ਟੇਬਲ ਕਰਨਗੇ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਅਸੀਂ ਪ੍ਰਸ਼ਾਸਨ ਨੂੰ ਅਪੀਲ ਆ ਕਿ ਜਲਦੀ ਤੋਂ ਜਲਦੀ ਇਹਨਾਂ ਦੀ ਜਿਹੜੀ ਆ ਕਾਰਵਾਈ ਸਾਰੀ ਮੁਕੰਮਲ ਕਰਕੇ ਤੇ ਜੱਜ ਸਾਹਿਬ ਦੇ ਟੇਬਲ ਦੇ ਉੱਤੇ ਰਿਪੋਰਟ ਟੇਬਲ ਕੀਤੀ ਜਾਵੇ ਤਾਂ ਕਿ ਇਹ ਵਿਚਾਰੇ ਗਰੀਬ ਲੋਕ ਜਿਹੜੇ ਆ ਰਾਤ ਨੂੰ ਸੌਖੀ ਨੀਂਦ ਜਿਹੜੀ ਆ ਸੌਂ ਸਕਣ।
ਬਹੁਤ ਬਹੁਤ ਧੰਨਵਾਦ ਜੀ। ਅਸੀਂ ਗੱਲਬਾਤ ਕਰਨ ਸਾਡੇ ਨਾਲ ਪਰਿਵਾਰ ਵੀ ਨਾਲ ਆ ਜਿਨ੍ਹਾਂ ਨਾਲ ਠੱਗੀ ਹੋਈ ਹੈ, ਜਿਨ੍ਹਾਂ ਨਾਲ ਸ਼ਿਕਾਰ ਹੋਈ ਹੈ। ਮੈਂ ਸਭ ਤੋਂ ਪਹਿਲਾਂ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਲੋਕ ਚੈੱਕ ਦੇਣ, ਚੈੱਕ ਦੀ ਐਵੇਂ ਸਮਝੋ, ਚੈੱਕ ਜਿਹੜਾ ਹੁੰਦਾ ਬਹੁਤ ਜ਼ਰੂਰੀ ਹੁੰਦਾ ਵਾ। ਇਹ ਨਹੀਂ ਵੀ ਜਣੇ ਖਣੇ ਨੂੰ ਤੁਸੀਂ ਚੈੱਕ ਕੱਟ ਕੇ ਦੇ ਦਿੰਦੇ ਜੇ, ਇਹਦਾ ਬੜਾ ਵੱਡਾ ਹੁੰਦਾ ਵਾ, ਕਿਉਂਕਿ ਜਿਹੜੇ ਲੋਕ ਨੇ ਚੈੱਕ ਦਾ ਨਜਾਇਜ਼ ਫਾਇਦਾ ਚੁੱਕ ਲੈਂਦੇ ਨੇ। ਇਸ ਚੈੱਕ ਨੂੰ ਗੱਲਬਾਤ ਕਰ ਲੈਣੇ ਸਾਡੇ ਨਾਲ ਉਹ ਭਾਈ ਨਾਲ। ਭਾਈ ਸਾਹਿਬ, ਕੀ ਨਾਮ ਤੁਹਾਡਾ?
ਸੁਖਦੇਵ ਸਿੰਘ ਜੀ।
ਸੁਖਦੇਵ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਜੀ ਇਹ ਆ ਕਿ ਈਜੀ ਫਾਈਨੈਂਸ ਵਾਲਾ ਜੋ ਇਹ ਪਹਿਲਾਂ ਤੇ ਐਡ ਖਿਲਾਰਦਾ, ਕਹਿੰਦਾ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਵਾ ਦਿਆਂਗੇ, ਮੈਂਬਰ ਲਿਆਓ।
ਹੂੰ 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 ਹੂੰ
ਫਿਰ ਪੈਸੇ ਲੈ ਕੇ ਫਿਰ ਸਾਡੇ ਚੈੱਕ ਨਹੀਂ ਵਾਪਸ ਕਰਦਾ ਤੇ ਉਲਟੇ ਜਿਹੜੇ ਸਾਡੇ ਤੇ ਮੇਰੇ ਤੇ ਡੇਢ ਲੱਖ ਦਾ ਲਾਇਆ ਜੀ ਚੈੱਕ।
ਹੂੰ
ਮੇਰੀ ਕਾਪੀ ਵੀ ਉਹ ਮੁੰਡਾ ਲੈ ਗਿਆ, ਕਹਿੰਦਾ ਕਿ ਤੁਹਾਡੇ ਚੈੱਕ ਵਾਪਸ ਲਿਆ ਦੂੰਗਾ।
ਮੈਨੂੰ ਇਹ ਦੱਸੋ, ਇੱਕ ਮਿੰਟ, ਇਹ ਦੱਸੋ ਸੁਖਦੇਵ ਜੀ, ਤੁਸੀਂ ਜਿਹੜੀ ਪੇਮੈਂਟ ਲਈ ਸੀ, ਕਿੰਨਾ ਰਕਮ ਲਿਆ ਸੀ, ਲੋਨ ਲਿਆ ਸੀ, ਤੇ ਕਿਸ ਤਰ੍ਹਾਂ ਤੁਸੀਂ ਜਿਹੜੀ ਕਿਸ਼ਤਾਂ ਕਿਸ ਤਰ੍ਹਾਂ ਮੋੜਦੇ, ਖਾਤੇ 'ਚ ਪਾਉਂਦੇ ਜੀ ਜਾਂ ਕਿਸ ਤਰ੍ਹਾਂ ਪੇਮੈਂਟ ਦਿੰਦੇ ਜੀ?
ਨਹੀਂ ਜੀ, ਉਹ ਪਹਿਲਾਂ ਦਿੱਤਾ ਵਾ ਦਸ ਹਜ਼ਾਰ ਰੁਪਈਆ, ਉਹਦੇ ਚੌਦਾਂ ਲਿਆ ਉਹਦੇ ਮੇਰੇ ਕੋਲ, ਤੇ ਬਾਅਦ ਚ ਉਹਨੇ ਖਾਤੇ 'ਚ ਪਾਇਆ ਪੰਦਰਾਂ ਹਜ਼ਾਰ ਮੇਰੇ।
ਹੂੰ ਕਿੰਨੀ ਕਿਸ਼ਤ ਹੈਗੀ ਇਹਦੀ?
ਉਹਦੀ ਕਿਸ਼ਤ ਜੀ ਚਾਰ ਸੌ ਰੁਪਈਆ ਹਫ਼ਤੇ 'ਚ ਦੋ ਵਾਰ, ਇੱਕ ਵਾਰ ਚਾਰ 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 ਸੌ ਖੜਦਾ ਜੀ ਹਫ਼ਤੇ 'ਚ।
ਹੂੰ ਤੇ ਕੀ ਤੁਹਾਨੂੰ ਤੁਸੀਂ ਕਾਹਦੇ ਵਾਸਤੇ ਲੋਨ ਲਿਆ ਸੀ?
ਹਾਂਜੀ। ਲੋਨ ਤੇ ਜੀ ਉੱਦਾਂ ਘਰੇਲੂ ਕੰਮ ਧੰਦੇ ਵਾਸਤੇ ਲਈਦਾ, ਮੈਂ ਦਰਜੀ ਦਾ ਕੰਮ ਕਰਦਾ, ਕੁਛ ਸਮਾਨ ਲਿਆਂਦਾ ਸੀ ਮਸ਼ੀਨਾਂ ਮਸ਼ੂਨਾਂ ਕੁਛ, ਹਾਂਜੀ ਇੱਦਾਂ ਕਰਕੇ।
ਹੂੰ ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਹੁਣ ਮੰਗ ਇਹੋ ਕਰਦੇ ਆ ਜੀ, ਆ ਜਿਹੜਾ ਝੂਠੇ ਚੈੱਕ ਲਾ ਦਿੰਦਾ, ਪੈਸੇ ਵੀ ਲੈ ਲਏ ਆ, ਤੇ ਇੱਕ ਪੈਂਤੀ ਹਜ਼ਾਰ ਰੁਪਈਆ ਮੇਰੇ ਪਿੰਡ ਦੇ ਕੋਲ ਲੈ ਕੇ ਤੇ ਉਹਦੀ ਜਾਨ ਛੱਡੀ ਆ।
ਹੂੰ ਹੂੰ ਹੂੰ
ਤੇ ਜੇ ਜਾਂਦੇ ਉਹ ਆਂਦੇ ਗਏ ਤੇ ਜਾਂਦਿਆਂ ਪਿਸਤੌਲ ਰੱਖ ਦਿੰਦਾ ਗਾੜੀ, ਤੇ ਉਹ ਡਰਦੇ ਵਿਚਾਰੇ ਆਂਦੇ ਨਾ ਉੱਥੇ ਅਸੀਂ ਗੱਲ ਕਰਨ ਦਿੰਦਾ, ਸਾਨੂੰ ਦਬਕੇ ਮਾਰਦਾ।
ਹੂੰ
ਇੱਕ ਜਗੀਰ ਸਿੰਘ ਮੁਨਸ਼ੀ ਆ, ਉਹਦੇ ਤੋਂ ਵੀ ਪੰਜੀ ਹਜ਼ਾਰ ਰੁਪਈਆ ਲੈ ਕੇ ਉਹਦੀ ਵੀ ਜਾਨ ਛੱਡੀ ਆ। ਇੱਕ ਨੂੰ ਛੱਡਦਾ ਜੀ, ਦੂਜੇ ਦੇ ਚੈੱਕ ਲਾ ਦਿੰਦਾ, ਤੀਜੇ ਦੇ ਲਾ ਦਿੰਦਾ, ਇੱਦਾਂ ਕਰਦਾ।
ਚਲੋ ਭੈਣ ਜੀ ਸਾਡੇ ਨਾਲ ਗੱਲਬਾਤ ਕਰ ਲੈਣੇ। ਭੈਣ ਜੀ ਦੱਸੋ ਤੁਸੀਂ, ਤੁਹਾਡਾ ਪਿੰਡ ਦਾ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਜੀ?
ਮੈਂ ਸਰ ਬੁੱਟਰਾਂ ਦੀ ਰਹਿਣ ਵਾਲੀ ਹਾਂ।
ਤੇ ਭੈਣ ਜੀ ਇਹ ਲੋਨ ਕਾਹ ਵਾਸਤੇ ਲਿਆ ਸੀ, ਜਿਹੜਾ ਲਿਆ ਸੀ ਕਿੰਨਾ ਲਿਆ ਸੀ ਤੁਸੀਂ?
ਸਰ ਦਸ ਹਜ਼ਾਰ ਰੁਪਈਆ ਲਿਆ ਸੀ, ਬੇਟਾ ਕੋਠੇ ਤੋਂ ਡਿੱਗਾ ਸੀ ਅਤੇ ਮਜਬੂਰੀ ਕਾਰਨ ਪੈਸੇ ਦੀ ਲੋੜ ਸੀ ਅਤੇ ਕਿਸੇ ਗੁਆਂਢੀ ਨੇ ਪਿੰਡ ਦਾ ਸੀ, ਉਹ ਕਹਿੰਦਾ ਕਿ ਚੱਲ ਇੱਦਾਂ ਸੋਨੂੰ ਮੁੰਡਾ ਆਉਂਦਾ ਈਜੀ ਫਾਈਨੈਂਸ ਇੱਕ ਖੋਲ੍ਹਿਆ, ਜੇ ਤੈਨੂੰ ਜ਼ਰੂਰਤ ਤੇ ਲੈ ਲਾ।
ਹੂੰ ਹੂੰ ਹੂੰ
ਕਹਿੰਦੇ ਇੱਦਾਂ ਚੈੱਕ ਚਾਹੀਦੇ, ਮੈਂ ਕਿਹਾ ਮੈਨੂੰ ਨਹੀਂ ਪਤਾ ਚੈੱਕ ਕੀ ਹੁੰਦਾ। ਸਰ ਇੱਕ ਕਾਗਜ਼ 'ਤੇ ਲਿਖ ਕੇ ਦਿੱਤਾ ਅਤੇ ਉਹ ਚਲੋ ਉਹਨਾਂ ਨੇ ਬੈਂਕ ਵਾਲਿਆਂ ਨੇ ਆਪਾਂ ਨੂੰ ਉਹ ਜਿਹੜੀ ਚੈੱਕ ਬੁੱਕ ਸੀ ਉਹ ਦੇ ਦਿੱਤੀ।
ਹੂੰ ਹੂੰ
ਪਤਾ ਨਹੀਂ ਕੀ ਸਾਈਨ ਕਿੱਦਾਂ ਕਰਨੇ, ਕਿੱਦਾਂ ਨਹੀਂ ਕਰਨੇ, ਉਹ ਵੀ ਮਾੜੇ ਮੋਟੇ ਮੈਂ ਸਰ ਸਿੱਖ ਲਏ।
ਹੂੰ
ਚਲੋ ਇਹਨਾਂ ਨੇ ਚੈੱਕ ਲਈ ਸਰ, ਮਜਬੂਰੀ ਕਾਰਨ ਬੇਟਾ ਕੋਠੇ ਤੋਂ ਡਿੱਗਾ, ਮੈਂ ਦਸ ਹਜ਼ਾਰ ਰੁਪਈਆ ਲੈ ਲਿਆ, ਚੌਦਾਂ ਹਜ਼ਾਰ ਰੁਪਈਆ ਨੂੰ ਵਾਪਸ ਕੀਤਾ ਆ।
ਹੂੰ
ਸਰ ਜਦੋਂ ਚੌਦਾਂ ਹਜ਼ਾਰ ਵਾਪਸ ਕੀਤਾ, ਸਾਲ ਹੋ ਗਿਆ, ਆਪਣਾ ਕਲੀਅਰ ਆ, ਕੋਈ ਲੈਣਾ ਦੇਣਾ ਨਹੀਂ ਆ।
ਹੂੰ
ਜਿਹੜਾ ਸਵਿ ਸ ਸੋਨੂੰ ਗਵਿੰਦਰ ਸਿੰਘ ਆਉਂਦਾ ਆ ਮੁੰਡਾ, ਕਿਸ਼ਤਾਂ ਲੈਣ ਆਉਂਦਾ ਆ, ਉਹ ਵੀ ਕਹਿੰਦਾ ਕਿ ਤੁਹਾਡੇ ਨਾਲ ਦੇਣਾ ਲੈਣਾ ਕੋਈ ਨਹੀਂ ਆ, ਮੈਂ ਮਾਲਕ ਨੂੰ ਕਹਿ ਚੁੱਕਾ ਆ।
ਹੂੰ ਹੂੰ
ਮਾਲਕ ਦਾ ਜਿਹੜਾ ਭਰਾ ਆ ਛੋਟਾ, ਅਤੇ ਉਹ ਵੀ ਕਹਿੰਦਾ ਆ ਕਿ ਤੁਹਾਡੇ ਨਾਲ ਦੇਣਾ ਲੈਣਾ ਕੋਈ ਨਹੀਂ ਆ, ਤੁਸੀਂ ਨਾ ਜਿਹੜਾ ਮੈਂਬਰ
ਹੂੰ ਹੂੰ ਤੁਸੀਂ ਦਿਖਾਇਓ ਸਾਨੂੰ ਜਿਹੜਾ ਕਾਰਡ ਜਿਹੜਾ ਹੈ, ਕਿਹੜੀ ਕੰਪਨੀ ਦਾ ਕਾਰਡ ਆ ਇਹ?
ਇਹ ਈਜੀ ਫਾਈਨੈਂਸ ਕਹਿੰਦਾ, ਪਤਾ ਨਹੀਂ ਕੀ ਲਿਖਿਆ ਇਹਦੇ 'ਤੇ।
ਆ ਦੇਖਿਓ, ਇਹ ਜਿਹੜਾ ਫਾਈਨੈਂਸ ਕੰਪਨੀ ਜਿਹੜਾ ਕਾਰਡ ਦਿੱਤਾ ਜਿਹੜੇ ਇਹਨਾਂ ਨੂੰ ਮੁਹੱਈਆ ਕਰਾਏ ਗਏ ਪਿੰਡ ਵਾਲਿਆਂ ਨੂੰ, ਅਤੇ ਜਿਹੜੇ ਲੋਕ ਨੇ ਭੋਲੇ ਭਾਲੇ ਲੋਕ ਨੇ, ਕਿਉਂਕਿ ਮਜਬੂਰੀ ਘਰਾਂ ਦੀ ਹੁੰਦੀ ਹੈ, ਘਰਾਂ ਦੀ ਮਜਬੂਰੀ ਕਰਕੇ ਜਿਹੜਾ ਲੋਨ ਲੈ ਲੈਂਦੇ ਨੇ, ਕਿਉਂਕਿ ਕਿਸੇ ਕਿਸੇ ਕੋਈ ਕੰਮ ਹੁੰਦਾ ਕਿਸੇ ਦਾ ਕੋਈ। ਦੱਸਿਆ ਭੈਣ ਜੀ ਨੇ ਵੀ ਇਹਨਾਂ ਦੇ ਬੱਚੇ ਸਾਡਾ ਕੀ, ਉਸ ਕਰਕੇ ਲੋਨ ਲੈਣਾ ਸੀ। ਪਰ ਅੱਜ ਜਿਹੜੇ ਦਸ ਹਜ਼ਾਰ ਦੇ ਲੋਨ ਨੇ, ਲੱਖਾਂ ਰੁਪਏ ਦੇ ਜਿਹੜੇ ਲੋਨ ਬਣ ਚੁੱਕੇ ਨੇ, ਕਿਉਂਕਿ ਉਹਨਾਂ ਦਾ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਚੈੱਕ ਜਿਹੜੇ ਨੇ ਉਹ ਏਜੰਟ ਵੱਲੋਂ ਲਗਾਏ ਗਏ ਨੇ ਅਤੇ ਲੱਖਾਂ ਰੁਪਏ ਦੀ ਮੰਗ ਕੀਤੀ ਗਈ ਵੀ ਤੁਹਾਡਾ ਇੱਕ ਇੱਕ ਲੱਖ ਰੁਪਏ ਦਿੱਤਾ ਜਾਵੇ। ਗੱਲਬਾਤ ਕਰ ਲੈਂਦੇ ਸਾਡਾ ਹੋਰ ਵੀਰ ਜੀ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਭਾਜੀ ਮੇਰਾ ਨਾਮ ਜੋਧਾ ਸਿੰਘ ਜੀ ਆ।
ਹੂੰ
ਅਤੇ ਭਾਜੀ ਆਪਾਂ ਮਤਲਬ ਦਸ ਹਜ਼ਾਰ ਰੁਪਈਆ ਲਿਆ ਸੀ, ਮਤਲਬ ਉਹਦੇ ਵਿੱਚੋਂ ਅੱਠ ਹਜ਼ਾਰ ਹੀ ਇਹਨੇ ਦਿੱਤਾ, ਦੋ ਹਜ਼ਾਰ ਰੁਪਈਆ ਵਿਆਜ ਕੱਟ ਲਿਆ ਅਤੇ ਮਤਲਬ ਉਹਨੇ ਸਾਡੇ 'ਤੇ ਸੱਠ ਹਜ਼ਾਰ ਦਾ ਚੈੱਕ ਲਾ ਤਾ, ਮਤਲਬ ਚੈੱਕ ਦੋ ਹਜ਼ਾਰ ਰੁਪਈਆ ਦਾ ਰਹਿੰਦਾ ਦੇਣ ਵਾਲਾ, ਮਤਲਬ ਉਹਨੇ ਅਸੀਂ ਕਿਹਾ ਕਿ ਮਤਲਬ ਸਾਡੇ ਚੈੱਕ ਦੇ ਦੇ ਤੇ ਫਿਰ ਅਸੀਂ ਮਤਲਬ ਤੁਹਾਨੂੰ ਦੋ ਹਜ਼ਾਰ ਰੁਪਏ ਦੇ ਦਾਂਗੇ, ਤੇ ਦੋ ਹਜ਼ਾਰ ਰੁਪਏ ਤੇ ਇਹਨੇ ਸੱਠ ਹਜ਼ਾਰ ਦਾ ਚੈੱਕ ਲਾਤਾ ਸਾਡੇ ਤੇ ਜੀ।
ਹੂੰ ਹੂੰ ਹੂੰ
ਅਸੀਂ ਮੰਗ ਕਰਦੇ ਹਾਂ ਕਿ ਇਨਸਾਫ ਹੋਵੇ। ਇਹ ਮਤਲਬ ਗਰੰਟੀ ਸੀ ਇਹਨਾਂ ਦੀ, ਇਹਨਾਂ ਦੇ ਵੀ ਨਾਲ ਚੈੱਕ ਲਾਤੇ ਉਹਨਾਂ ਨੇ, ਇਹਨਾਂ ਦੇ ਵੀ ਹਾਂਜੀ ਕੇਸ ਲਾਤਾ।
ਇਹ ਸੀ ਸਾਡਾ ਗੱਲਬਾਤ ਕੀਤੀ ਜਿਹੜੇ ਕਿ ਲੋਕ ਇਨਸਾਫ ਪਾਰਟੀ ਦੇ ਮੈਂਬਰ ਸੀ, ਜਿਨ੍ਹਾਂ ਨੇ ਕਿ ਲੈ ਕੇ ਆਏ ਸੀ ਪਿੰਡ ਵਾਸੀ ਲੋਕ। ਜਿਹੜੇ ਲੋਕ ਨੇ, ਕਾਫੀ ਜਿਹੜੇ ਲੋਕ ਨੇ ਜਿਹੜੇ ਅੱਜ ਐਸਐਸਪੀ ਦਫ਼ਤਰ ਸਾਹਿਬ ਪੇਸ਼ ਹੋਏ ਨੇ ਅਤੇ ਉਹਨਾਂ ਨੇ ਇੱਕ ਇਨਸਾਫ ਦੀ ਮੰਗ ਕੀਤੀ ਵੀ ਸਾਡੇ ਕੋਲ ਜਿਹੜੇ ਫਾਈਨੈਂਸਰਾਂ ਕੋਲੋਂ ਜਿਹੜੇ ਆ ਇਹ ਸਾਨੂੰ ਬਚਾਇਆ ਜਾਵੇ, ਕਿਉਂਕਿ ਇਹਨਾਂ ਦਾ ਇਹਨਾਂ ਦਾ ਇਹੋ ਕਹਿਣਾ ਬਾਰ-ਬਾਰ ਵੀ ਜਿਹੜੇ ਫਾਈਨੈਂਸਰ ਵੱਲੋਂ ਜਿਹੜੇ ਵੀ ਚੈੱਕ ਲਗਾ ਕੇ ਉਹਨਾਂ ਨੇ ਕੋਰਟ ਵੱਲੋਂ ਉਹਨਾਂ ਕੋਲ ਲੱਖਾਂ ਰੁਪਏ ਮੰਗ ਕੀਤੀ ਜਾ ਰਹੀ ਹੈ। ਪਰ ਅਸੀਂ ਇਸ ਚੀਜ਼ ਦਾ ਦਾਅਵਾ ਨਹੀਂ ਕਰਦੇ, ਕਿਉਂਕਿ ਜੀ ਇਹ ਚੀਜ਼ਾਂ ਜਿਹੜੇ ਆ ਪੁਲਿਸ ਪੁਲਿਸ ਦੀ ਜਿਹੜੀ ਜਾਂਚ ਦੇ ਵਿਸ਼ਾ ਵਾ, ਪੁਲਿਸ ਜਾਂਚ ਕਰ ਰਹੀ ਹੈ ਇਸ ਚੀਜ਼ ਨੂੰ ਲੈ ਕੇ ਵੀ ਕਿੰਨੇ ਕੁ ਦੀ ਠੱਗੀ ਮਾਰੀ ਆ, ਕੀ ਇਹ ਸਾਰਾ ਮਾਮਲਾ, ਠੀਕ ਹੈ। ਅਗਰ ਸਾਡਾ ਵੀ ਅ, ਬਣਦਾ ਸੰਪਰਕ ਕਰਨਾ ਉਸ ਏਜੰਟ ਨੂੰ ਜਾਂ ਉਸ ਫਾਈਨੈਂਸਰ ਨੂੰ, ਸਾਡੀ ਖਬਰ ਦੇਖ ਕੇ ਇੱਕ ਵਾਰ ਜ਼ਰੂਰ ਸਾਡਾ ਸੰਪਰਕ ਕਰੇ, ਕਿਉਂਕਿ ਜੇ ਜਿਹੜੀ ਸੱਚਾਈ ਆ ਆਪਣੇ ਸਾਹਮਣੇ ਪੇਸ਼ ਕਰੇ। ਬਾਕੀ ਦੇਖਣਾ ਹੈਗਾ ਕਿ ਇਸ ਮਾਮਲੇ ਵਿੱਚ ਕੀ ਨਵਾਂ ਮੋੜ ਆਉਂਦਾ, ਪੁਲਿਸ ਕੀ ਜਾਂਚ ਕਰਦੀ ਹੈ। Amritsar ਤੋਂ Punjabi lok channel ਲਈ Harjit Grewal ਦੀ ਖਾਸ ਰਿਪੋਰਟ।